ਮੈਂ ਕਈ ਬਾਈ ਮੈਨੂੰ ਕਹਿੰਦੇ ਬਾਈ ਤੁਸੀਂ ਸਾਡੇ ਕਮੈਂਟ ਦਾ, ਬਾਈ ਮੈਂ ਵੀਡੀਓ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤਕਰੀਬਨ ਮੈਂ ਸਾਰੇ ਹੀ ਕਮੈਂਟਾਂ ਦੇ ਜਵਾਬ ਦਿੱਤੇ ਹੁੰਦੇ ਬਾਈ, ਤੁਸੀਂ ਜੋ ਸਕਿੱਪ ਕਰਕੇ ਅੱਗੇ ਪਿੱਛੇ ਦੇਖ ਲੈਂਦੇ ਆ ਨਾ ਵੀ ਹਾਂ ਮੇਨ ਮੇਨ ਚੀਜ਼ਾਂ ਦੇਖ ਲਈਏ। ਤੇ ਆਹ ਬਾਈ ਕਈ ਬਾਈ ਪੁੱਛਦੇ ਹਨਾ ਜਿਹੜੇ Kabootar ਬਣਦੇ ਨਹੀਂ ਬਣਦੇ ਨਹੀਂ, ਬਾਈ ਮਲੱਪਾਂ ਦੀ ਗੋਲੀ ਲਾਉਣ ਤੋਂ ਬਾਅਦ ਨਾ ਤਿੰਨ ਦਿਨ ਬਾਅਦ ਬਾਈ ਕੋਈ ਵੀ ਟੈਬਲੇਟ ਲਾ ਕੇ ਤਿੰਨ ਦਿਨ ਬਾਅਦ ਤੁਸੀਂ ਲਗਾਤਾਰ ਬਾਈ ਇੱਕ ਦਿਨ ਦਾ ਨਾਗਾ ਪਾ ਕੇ ਉਹਨਾਂ ਨੇ ਬਾਈ ਆਹ ਖਾਨਾ ਮੰਨ ਲਿਆ, ਇਹ ਹੁਣ ਇੱਥੇ ਧਰੂਗੀ ਦੁਬਾਰਾ ਆਂਡੇ। ਚਲੋ ਵਧੀਆ ਉੱਪਰ ਆ ਗਈ ਹੈ ਨਾ। ਵੀ ਬਾਬੇ ਆਪਾਂ ਕੱਲ ਨੂੰ ਨਾ ਮਲੱਪਾਂ ਦੀ ਦਵਾਈ ਲਾਉਣੀ ਆ, ਠੀਕ ਆ, ਤੇ ਮਲੱਪਾਂ ਦੀ ਦਵਾਈ ਦੂਈ ਲਵਾ ਕੇ ਫਿਰ ਇਹਨਾਂ ਦੀ ਖੁਰਾਕ ਖਰੂਕ ਸ਼ੁਰੂ ਕਰੀਏ, ਗਾਂਹ ਤਿਆਰ ਕਰੀਏ ਬੱਚੇ ਦੋ ਹਜ਼ਾਰ ਛੱਬੀ। ਉਧਰ ਆਪਾਂ ਇਹ ਡੰਡੇ ਵਾਲੇ ਦੇ ਪਲਾਏ ਜਾਂ ਉਹਦੇ ਪਲਾਏ ਸਿਰਫ ਦੋ ਦੋ ਝੋਲੀਆਂ, ਫਿਰ ਜੋੜੇ ਤੋੜਤੇ। ਆ ਜਿਹੜਾ ਆਪਣਾ ਬੈਕਅਪ ਹੁੰਦਾ ਬਾਈ, ਠੀਕ ਆ, ਦੋ ਹਜ਼ਾਰ ਛੱਬੀ 'ਚ ਜਿਹੜੇ ਆਪਾਂ ਬੱਚੇ ਬਾਜ਼ੀਆਂ ਛੱਡਣੇ ਆ, ਠੀਕ ਆ, ਜਿਹੜੇ ਛੱਡਣੇ ਆ ਬਾਈ ਉਹਨਾਂ 'ਚ ਸ਼ਾਮਲ ਹੋ ਗਏ ਬਾਬਿਓ। ਹਾਈ ਬੱਚਾ ਰੈਡੀ ਹੋ ਗਿਆ ਹਨਾ, ਤੇ ਇਹ ਵੀ ਆਪਾਂ ਜਿਹੜਾ ਮਤਲਬ ਇੱਕੋ ਹੀ ਆਂਡਾ ਮਤਲਬ ਬਚਿਆ ਸੀ ਇਹਦਾ, ਤੇ ਇੱਕ ਆਂਡਾ ਖਰਾਬ ਹੋ ਗਿਆ ਸੀ ਪਹਿਲਾਂ ਤੋੜਤਾ ਸੀ ਜਦੋਂ ਆਪਾਂ ਜੋੜੇ ਨਵੇਂ ਨਵੇਂ ਲਾਏ ਸੀ ਨਾ। ਤੇ ਆਇਓ ਬਾਬਿਓ ਨਰਾਂ ਕੋ, ਜਿਹੜੇ ਨਰ ਬਾਜ਼ੀਆਂ ਛੱਡਣੇ ਬਾਈ ਕਿੰਨੇ ਪਏ ਆਪਣੇ ਕੋਲ। ਨਰ ਬਾਈ ਇੱਕ ਤਾਂ ਆਹ ਹੀ ਪਿਆ, ਠੀਕ ਆ, ਇਹ ਛੱਡ ਲਾਣਾ, ਮੈਂ ਨਾ ਵੀ ਜੋੜੇ ਲਾਇਆ ਨਾ, ਇਹ ਛੱਡ ਲਾਣੇ, ਜੇ ਲਾ ਵੀ ਦਿੱਤਾ ਤੇ ਕੋਈ ਚੱਕਰ ਨਹੀਂ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ ਐਨ ਆਰ I ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ ਕਰਦੇ ਆ ਇਹਦੀ ਵੀਡੀਓ ਸ਼ੁਰੂ। ਵੀਡੀਓ ਇਦਾਂ ਸ਼ੁਰੂ ਬਾਈ, ਤੇ ਅੱਜ ਥੋੜਾ ਸ਼ਹਿਰ ਮੈਂ ਗੱਡੀ ਗੁੱਡੀ ਧੋਣੀ ਸੀ ਤੇ ਮੁੰਡੇ ਨੂੰ ਵੀ ਸਕੂਲ ਭਤੀਜੇ ਨੂੰ ਛੱਡਣ ਗਿਆ ਸੀ ਹਨਾ, ਤੇ ਉੱਥੇ ਲੇਟ ਲੂਟ ਹੋ ਗਿਆ। ਤੇ ਅੱਜ ਆਪਾਂ ਸਿੱਧਾ ਜੋੜਿਆਂ ਤੋਂ ਸ਼ੁਰੂ ਕਰਾਂਗੇ, ਜੋੜੇ ਜੋੜੇ ਦਿਖਾਈਏ ਤੁਹਾਨੂੰ ਹਨਾ, ਕਿੰਨੇ ਕਿੰਨੇ ਕਿੱਥੇ ਕਿੱਥੇ ਆਂਡੇ ਧਰੇ ਆ ਤੇ ਕਿੰਨੇ ਕਿੰਨੇ ਆਂਡੇ ਧਰਤੇ। ਤੇ ਆਜੋ ਬਾਬਿਓ ਦਿਖਾ ਕੇ ਤੇ ਫਿਰ ਮਿਲਦੇ ਆ। ਲੋ ਵੀ ਅੱਜ ਸ਼ੁਰੂ ਕਰਾਂਗੇ ਇੱਥੋਂ। ਆਹ ਜੋੜੇ ਨੇ ਵੀ ਆਂਡੇ ਧਰਤੇ ਬਾਈ, ਆਹ ਜੋੜੇ ਨੇ ਵੀ ਆਂਡੇ ਧਰਤੇ ਬਾਈ, ਠੀਕ ਆ। ਇੰਨੇ ਵੀ ਤਾਂ ਤੁਹਾਨੂੰ ਕੱਲ ਵੀ ਦਿਖਾਏ ਧਰੇ ਹੋਏ ਆ, ਠੀਕ ਆ, ਇੰਨੇ ਵੀ ਧਰੇ ਹੋਏ ਆ ਬਾਈ, ਠੀਕ ਆ। ਜਿਹੜੇ ਆਪਾਂ ਨਵੇਂ ਜੋੜੇ ਲਾਏ ਸੀ ਉਹ ਸਾਰਿਆਂ ਨੇ ਧਰਤੇ, ਤੇ ਇਹਦੇ ਵੀ ਬੱਚੇ ਆਉਣ ਵਾਲੇ ਆ। ਤੇ ਆਹ ਵੀ ਬੱਚਾ ਬਾਈ ਏਡਾ ਹੋ ਗਿਆ, ਠੀਕ ਆ। ਤੇ ਆਹ ਵੀ ਦੋ ਬਾਈ ਬੱਚੇ ਐੜੇ ਹੋ ਗਏ, ਇੱਕ ਆਹ ਤੇ ਇੱਕ ਪਰਾਂ ਬੈਠਾ। ਓਏ ਛੋਟੂ ਕਿੱਦਾਂ ਫੇ? ਤੇ ਇਹਨਾਂ ਨੂੰ ਵੀ ਬਾਬੇ ਆਪਾਂ ਕੱਲ ਨੂੰ ਨਾ ਮਲੱਪਾਂ ਦੀ ਦਵਾਈ ਲਾਉਣੀ ਆ, ਠੀਕ ਆ। ਤੇ ਮਲੱਪਾਂ ਦੀ ਦਵਾਈ ਦੂਈ ਲਵਾ ਕੇ ਫਿਰ ਇਹਨਾਂ ਦੀ ਖੁਰਾਕ ਖਰੂਕ ਸ਼ੁਰੂ ਕਰੀਏ, ਗਾਂਹ ਤਿਆਰ ਕਰੀਏ ਬੱਚੇ ਦੋ ਹਜ਼ਾਰ ਛੱਬੀ ਵਾਸਤੇ। ਆਹ ਬੱਚੇ ਆਪਣੇ ਦੋ ਹਜ਼ਾਰ ਛੱਬੀ ਵਾਸਤੇ ਜਿਹੜੇ ਬੱਚੇ ਆ ਆ, ਠੀਕ ਆ, ਤੇਰਾਂ ਚੌਦਾਂ ਹੈਗੇ ਆ। ਉੱਦਾਂ ਮਤਲਬ ਬੱਚੇ ਆਪਣੇ ਕੋਲ ਦੂਜੇ ਵੀ ਹੈਗੇ ਆ, ਮਾਦੀਆਂ ਪਈਆਂ ਨਰ ਪਏ ਛੱਡਣ ਵਾਲੇ ਪਿਛਲੇ ਸਾਲ ਦੇ ਆਪਣੇ ਆਹ ਸਾਲ ਦੇ ਬਚੇ ਹੋਏ ਆਹ ਵਾਲੇ ਦੀ, ਤੇ ਛੱਡ ਨਹੀਂ ਹੋਏ ਸੀ ਆਪਣੇ ਕੋਲ ਹੈਗੇ ਚਾਲੀ ਪੰਤਾਲੀ ਬੱਚੇ ਵੱਡੇ ਬਚੇ ਹੋਏ, ਛੋਟੇ ਇੰਨੇ ਕੀ ਬੱਚੇ ਆ, ਠੀਕ ਆ। ਕਿਉਂਕਿ ਆਹ ਪ੍ਰੋਬਲਮ ਹੋਣ ਕਰਕੇ ਤੁਹਾਨੂੰ ਪਤਾ ਬੱਚੇ ਬੁੱਚੇ ਬਾਈ ਥੋੜੇ ਬਣੇ ਸੀ, ਹੁਣ ਗਾਂਹ ਬੱਚੇ ਪਾਲਦੇ ਆ ਫੇਰ ਚੱਕਾਂਗੇ, ਠੀਕ ਆ। ਤੇ ਬੱਚੇ ਹੋ ਜਾਣੇ ਆਪਣੇ ਕੋਲ ਫੇਰ ਵੀ ਚਾਲੀ ਪੰਜਾਹ ਤਾਂ ਨਾ ਨਾ ਕਰਦੇ ਆਪਾਂ ਕਢਾ ਹੀ ਲੈਣੇ ਇੰਨੇ ਕੁ ਤਾਂ, ਠੀਕ ਆ। ਜਿਹੜੇ ਕੰਮ ਆਊਗੇ ਠੀਕ ਆ, ਨਾ ਆਊਗੇ ਤੇ ਅਗਲੇ ਸਾਲ ਸਹੀ, ਠੀਕ ਆ। ਫੇਰ ਉਹ ਇਦਾਂ ਹੁੰਦੇ ਬਾਈ ਬੱਚੇ ਬੁੱਚੇ ਜਿੱਦਾਂ ਆਪਾਂ ਕਢਾ ਕੇ ਰੱਖ ਲਈਦੇ ਆ, ਫਿਰ ਟੈਨਸ਼ਨ ਨਹੀਂ ਹੁੰਦੀ ਯਾਰ, ਬੱਚੇ ਪਿੱਛੇ ਬੈਕਅਪ ਹੁੰਦਾ ਆਪਣਾ, ਵੀ ਜੇ ਸੀਜ਼ਨ 'ਚ ਨਹੀਂ ਵੀ ਨਿਕਲੇ ਆਪਣੇ ਛੱਡਣ ਜੋਗੇ ਹੈਗੇ ਆ ਨਾ, ਗੱਲ ਖਤਮ। ਤੇ ਜੇ ਆਪਾਂ ਇਦਾਂ ਹੋਈਏ ਵੀ ਬੱਚੇ ਹੀ ਉਹਨੇ ਕੁ ਕਢਾਉਣੇ ਆ, ਫਿਰ ਹਰੇਕ ਸਾਲ ਬਾਈ ਨਾ ਬਣਨ ਤੇ ਤਾਂ ਵੀ ਸਿਆਪਾ। ਤੇ ਆਹ ਅੱਖ ਬਾਈ ਜਿਹੜੀ ਆਪਾਂ ਨੂੰ ਚਾਹੀਦੀ ਸੀ ਉਹ Kabootar ਕੱਢਣ ਲੱਗ ਪਿਆ ਆਹ ਵਾਲੇ, ਪਰਲੀ ਅੱਖ ਹੈਗੀ, ਮੈਨੂੰ ਇਹ ਚਾਹੀਦੀ ਸੀ ਤੀਰ ਵਾਲੇ ਨਾ, ਜਿੱਦਾਂ ਦੀਵਾ ਜਿਹਾ ਨਹੀਂ ਬਣਦਾ ਹੁੰਦਾ, ਜਿੱਦਾਂ ਅੱਖ 'ਚ ਦੀਵਾ ਜਿਹਾ ਤਾਂ ਉਹਨੂੰ, ਉਹ ਅੱਖ ਵਾਲੇ ਆਪਣੇ ਕਬੂਤਰ ਥੋੜ੍ਹੇ ਘੱਟ ਗਏ ਸੀ, ਹੁਣ ਬਣਾਉਣੇ ਆ ਥੋੜ੍ਹੇ ਜਿਹੇ ਦੀਵਿਆਂ ਜਿਹੇ ਵਾਲੇ ਬਣਾਈਏ ਥੋੜ੍ਹੇ ਜਿਹੇ ਹੋਰ ਤੇ ਬਣ ਜਾਣੇ ਬਾਈ। ਪਤਾ ਕਿਹੜੇ ਜੋ ਆ ਵੀ ਜੋੜਾ ਕੱਢਣ ਲੱਗ ਪਿਆ ਜਿਹੜਾ ਹੁਣ ਆਹ ਹਰੇ ਬੂਟੇ ਵਾਲਾ ਬੈਠਾ, ਇਹਨੇ ਉੱਦਾਂ ਦਾ ਹੀ ਕੱਢਿਆ ਆ। ਆਹ ਆਪਣਾ ਬੜਲੇ ਵਾਲੀ ਦੀ ਦਾਦੀ ਦਾ ਪੋਤਿਆ, ਮਤਲਬ ਬੜਲੇ ਵਾਲੀ ਦੀ ਦਾ। ਇਹ ਜਮਾ ਬਾਈ ਕਬੂਤਰ ਤੇ ਗਿਆ, ਜਿਹੜਾ ਇਹਦਾ ਬੜਲੇ ਵਾਲੀ ਦਾ ਦਾਦਾ ਨਾ, ਉਹ ਜਮਾ ਇਦਾਂ ਦਾ ਆ, ਇਹਦਾ ਪੇ ਇਦਾਂ ਦਾ ਹੀ ਆ ਬੱਚੇ ਦਾ। ਤੇ ਆਹ ਮਾਦੀਆਂ ਨੂੰ ਮੈਂ ਦੇਣਾ ਹੁਣ ਆਂਡਿਆਂ ਤੋਂ ਦਵਾਈ ਹਨਾ, ਇਹਨਾਂ ਨੂੰ ਚਾਰ ਕੁ ਦਿਨ ਦੇ ਕੇ ਫੇਰ ਇਹਨਾਂ ਨੂੰ ਜੋੜੇ ਲਾਈਏ ਬਾਈ, ਇਹਨਾਂ ਦੀ ਵੀ ਖੁਸ਼ਖਬਰੀ ਸੁਣਾਈਏ ਤੁਹਾਨੂੰ। ਬਹੁਤ ਸਿਰਾ ਬਾਈ ਇਹਨਾਂ ਦੇ ਤਾਂ, ਜਿੰਨਾ ਮਤਲਬ ਕਹਿ ਲਓ ਓਨੇ ਝੂਠੇ ਉੱਡਦੇ ਆ, ਜਿੰਨੇ ਕਹਿ ਲਓ ਬਾਈ ਜਮਾ ਸਿਰਾ ਲਾਉਂਦੇ ਆ ਬਾਈ ਸਮਾਨ ਨੂੰ, ਮੈਂ ਕਿਹਾ ਛੱਡਦੇ ਹੀ ਨਹੀਂ ਹੈਗੇ ਇਹ ਕਬੂਤਰ। ਆਹ ਜਿਹੜੀ ਕਾਫੀ ਕਲਰ ਵਾਲੀ ਬੈਠੀ ਆ, ਇਹ ਤਿੰਨ ਮਾਦੀਆਂ, ਦੋ ਦੋਨੇ ਮਤਲਬ ਦੋ ਭੈਣਾਂ ਆ, ਇੱਕ ਇਹਨਾਂ ਦੀ ਮਾਂ ਆ, ਮਾਵਾਂ ਧੀਆਂ ਤਿੰਨੇ ਹੀ ਬੰਦ ਹੋਈਆਂ ਸੀ ਆਂਡਿਆਂ ਤੋਂ। ਤੇ ਆਹ ਜਿਹੜਾ ਆਪਣਾ ਬੈਕਅਪ ਹੁੰਦਾ ਬਾਈ, ਠੀਕ ਆ, ਦੋ ਹਜ਼ਾਰ ਛੱਬੀ 'ਚ ਜਿਹੜੇ ਆਪਾਂ ਬੱਚੇ ਬਾਜ਼ੀਆਂ ਛੱਡਣੇ ਆ, ਠੀਕ ਆ, ਜਿਹੜੇ ਛੱਡਣੇ ਆ ਬਾਈ ਉਹਨਾਂ 'ਚ ਸ਼ਾਮਲ ਹੋ ਗਏ ਦੋ ਆ ਬੈਠੀਆਂ ਬਾਈ, ਇੱਕ ਤਾਂ ਹੈਗੀ ਆ ਨਾ ਆਹ ਵਾਲੀ, ਇੱਕ ਤਾਂ ਛੱਡਾਂਗੇ, ਆਹ ਨਾ ਵੀ ਛੱਡੀ ਤਾਂ ਇੱਕ ਤਾਂ ਛੱਡਾਂਗੇ, ਠੀਕ ਆ। ਉਸ ਤੋਂ ਬਾਅਦ ਆ ਜਾਓ ਬਾਈ ਦੂਜੀ, ਤੀਜੀ, ਠੀਕ ਆ। ਫਿਰ ਉਹ ਉਹ ਦੋ ਪਰਾਂ ਬੈਠੇ ਆ, ਤੀਜੀ ਉੜ ਕੇ ਗਈ, ਦੋ ਆ ਬੈਠੀਆਂ, ਠੀਕ ਆ। ਆਹ ਬਾਈ ਇੱਕ ਨੂੰ ਭੇਜਣੀ, ਜੇ ਨਾ ਭੇਜੀ ਫਿਰ ਇਹ ਵੀ ਛੱਡਾਂਗੇ, ਠੀਕ ਆ। ਤੇ ਆ ਵੀ ਮਤਲਬ ਹੈਗੀਆਂ ਆਪਣੇ ਕੋਲ ਅੱਠ ਦਸ ਮਾਦੀਆਂ ਹੈਗੀਆਂ, ਠੀਕ ਆ। ਤੇ ਚਾ ਵੀਹ ਵੀਹ ਪੱਚੀ ਨਰ ਹੋਣੇ ਆ, ਮਤਲਬ ਹੈਗੇ ਚਾਲੀ ਕੁ ਛੱਡਣ ਵਾਲੇ ਇਹਨਾਂ ਦੇ ਵਿੱਚੋਂ। ਤੇ ਕੁਛ ਆਪਾਂ ਕਢਾ ਲੈਣੇ ਆ ਬੱਚੇ, ਆਹ ਜਿਹੜੇ ਬਾਰਾਂ ਤੇਰਾਂ ਹੋਏ ਆ, ਇਹ ਵੀ ਦਸ ਪਰ ਸਾਫ਼ ਹੋ ਜਾਣੇ ਆ ਹਨਾ। ਤੇ ਆਪਣੇ ਕੋਲ ਮਤਲਬ ਤਕਰੀਬਨ ਪੰਜਾਹ ਕੁ ਬੱਚੇ ਹੋ ਜਾਣੇ ਆਪਣੇ ਕੋਲ ਦੋ ਹਜ਼ਾਰ ਛੱਬੀ 'ਚ ਬਾਜ਼ੀਆਂ ਛੱਡਣ ਵਾਸਤੇ। ਬਾਕੀ ਕਲੀਆਂ ਦੇ ਕਢਾ ਲੈਣੇ ਆ ਪਰ ਪੰਦਰਾਂ ਵੀਹ, ਆਪਣਾ ਬਸ ਹੋ ਜਾਣਾ ਲੋਡ ਕੰਮ ਹਨਾ। ਬਾਕੀ ਬਾਬਾ ਇਹਨਾਂ ਤੇ ਮਿਹਰ ਬਣਾਈ ਰੱਖੇ ਤੇ ਛੱਡਾਂਗੇ ਬਾਜ਼ੀਆਂ। ਆਹ ਡੱਬੇ ਦੀ ਭੈਣ ਆ, ਆਹ ਵਾਲੀ ਡੱਬੇ ਦੀ ਭੈਣ ਆਪਣੀ ਦੀ, ਇਹ ਵੀ ਜੋੜੇ, ਇਹ ਜਮਾ ਬਈ ਆਪਣੇ ਪੇ ਵਰਗੀ ਆ ਜਮਾ, ਇਹਦਾ ਪੇ ਜਮਾ ਇਦਾਂ ਦਾ ਸੀ, ਇੱਕ ਹੀ ਕੱਢ ਕੇ ਇਹੀ ਅੱਖ ਦਾ ਸੀ, ਇਦਾਂ ਦੇ ਸੇਮ ਟੂ ਸੇਮ ਆਹ ਹੀ ਕਾਪੀ ਸੀ ਬਈ, ਜਿਹੜਾ ਇਹਦਾ ਪੇ ਸੀ ਨਾ ਉਹ ਆਹ ਹੀ ਕਾਪੀ ਸੀ। ਹੁਣ ਇਹਨੂੰ ਆਪਾਂ ਲਾ ਕੇ ਤੇ ਗਾਂਹ ਫੇਕ ਘੁਮਾ ਲਾਂਗੇ ਬਈ। ਤੇ ਆਹ ਆਪਣੀਆਂ ਚਿੜੀਆਂ ਨਾਲ ਮੈਂ ਰਾਤੀ ਬਾਜਰਾ ਪਾਇਆ ਸੀ, ਠੀਕ ਆ, ਮੈਂ ਗਰਮ ਹੁੰਦਾ ਚਲੋ ਬਾਜਰਾ ਬੂਜਰਾ ਖਾਣ ਥੋੜੀਆਂ ਜਿਹਾ ਹਨਾ, ਤੇ ਇਹਨਾਂ ਨੂੰ ਵੀ ਪਾਇਆ ਬਾਜਰਾ। ਤੇ ਇੱਕ ਬਾਈ ਕਹਿੰਦਾ ਸੀ ਬਾਈ ਯਾਰ ਠੰਡ ਲੰਘਾ ਦੇਣੀ ਆ ਤੇ ਫੇਰ ਹੀ ਜਾ ਕੇ ਇਹਨਾਂ ਦਾ ਕੇਜ ਬਣਨਾ। ਬਾਈ ਪਤਾ ਕੀ ਚੱਕਰ ਆ, ਇਹ ਜਿੱਦਾਂ ਬਾਈ ਛੋਟਾ ਛੋਟਾ ਕੇਜ ਹੋਊਗਾ ਨਾ ਓਨੀਆਂ ਇਹ ਵਧੀਆ ਰਹਿੰਦੀਆਂ। ਮੈਂ ਨਾ ਪਿਛਲੇ ਸਾਲ ਬਾਈ ਆਹ ਖੁੱਡੇ 'ਚ ਛੱਡਤੀਆਂ ਸੀ, ਇਹਦੇ ਵਿੱਚ ਸਾਰੇ ਇੱਥੇ ਹੀ ਘੁੰਮਦੀਆਂ ਸੀ ਤੇ ਹੋਊਗੀਆਂ ਆਪਣੇ ਕੋਲ ਘੱਟੋ ਘੱਟ ਵੀਹ ਪੱਚੀ ਸੀਗੀਆਂ, ਠੀਕ ਆ ਬਾਈ। ਇਹ 'ਚ ਜਮਾ ਰੋਜ਼ ਹੀ ਇੱਕ ਅੱਧੀ ਮਰੀ ਚੱਕਣੀ, ਨਾਲੇ ਮੈਂ ਇਹ 'ਚ ਬਲਬ ਲਾਇਆ ਸੀ, ਠੀਕ ਆ, ਸੌ ਵਾਟ ਦਾ ਬਲਬ ਲਾਇਆ ਸੀ, ਵੱਡਾ ਬਲਬ, ਠੀਕ ਆ। ਫਿਰ ਵੀ ਬਾਈ ਠੰਡ ਦਾ ਮਰੀ ਗਿਆ। ਜਦੋਂ ਦੀਆਂ ਬਾਈ ਇਹ 'ਚ ਪਾਈਆਂ ਫਿਰ ਉਦੋਂ ਬਾਅਦ ਨਹੀਂ ਮਰੀ ਕੋਈ ਵੀ ਚਿੜੀ ਆਪਣੀ, ਉਦੋਂ ਬਾਅਦ ਕੋਈ ਚਿੜੀ ਨਹੀਂ ਮਰੀ। ਉੱਦਾਂ ਹਾਂ ਜਾਂ ਕੋਈ ਜਾਨਵਰ ਮਾਰ ਗਿਆ ਜਾਂ ਕੁਛ ਇੱਦਾਂ, ਉੱਦਾਂ ਮਰੀਆਂ ਲੜ ਲੁੜ ਕੇ ਆਪਸ 'ਚ, ਪਰ ਉੱਦਾਂ ਕੋਈ ਚਿੜੀ ਮਰੀ ਨਹੀਂ। ਉਦੋਂ ਬਾਅਦ ਜਿੰਨੀਆਂ ਹੈਗੀਆਂ ਸੀ ਅੱਠ ਦਸ ਬਚੀਆਂ ਸੀ, ਉਹ ਸਾਰੀਆਂ ਹੈਗੀਆਂ ਇੱਕ ਹੀ ਮਰੀ ਉਦੋਂ ਬਾਅਦ ਜਦੋਂ ਦੀਆਂ ਇਹ 'ਚ ਪਾਈਆਂ। ਇਹ ਜਿੰਨੇ ਆਪਾਂ ਵੱਡੇ 'ਚ ਪਾਉਂਦੇ ਆ ਠੰਡ ਦੇ ਵਿੱਚ, ਉਹ ਤਾਂ ਵੀ ਮਰਦੀਆਂ ਬਾਈ, ਠੀਕ ਆ। ਨਾ ਇਹਨਾਂ ਨੇ ਹੁਣ ਬਰੀਡਿੰਗ ਕਰਨੀ ਆ ਆਹ ਦਿਨਾਂ ਦੇ ਵਿੱਚ, ਕੁਛ ਨਹੀਂ ਕਰਨਾ ਇਹਨਾਂ ਨੇ।
ਇਸ ਕਰਕੇ ਇਹਨਾਂ ਦਾ ਮੈਂ ਛੋਟਾ ਹੀ ਰੱਖਿਆ ਕੰਮ ਵੀ ਹਜੇ ਇੱਥੇ ਹੀ, ਪਰ ਬਣਾਉਣਾ ਹੈਗਾ ਆ ਹੋਰ। ਜਿੱਦਣ ਹੀ ਮੇਰਾ ਟਾਈਮ ਲੱਗਾ ਬਾਈ, ਉਦਣ ਹੀ ਸਮਾਨ ਲਿਆ ਕੇ ਬਣਾ ਦੇਣਾ ਆਪਾਂ, ਠੀਕ ਆ। ਇੱਕ ਉਹ ਬਿਲਡਿੰਗ ਸੈੱਟ ਵਾਲਾ ਬੰਦਾ ਸੱਦਾਂਗੇ, ਉਹਦੇ ਕੋਲ ਬਿਲਡ ਕਰਾ ਕੇ ਐਂਗਲ ਤੇ ਵਧੀਆ ਤਰੀਕੇ ਦਾ ਸੋਹਣਾ ਬਣਾਵਾਂਗੇ। ਮਤਲਬ ਇਹ ਨਹੀਂ ਕਿ ਟਾਈਮ ਪਾਸ ਕਰਨਾ, ਵਧੀਆ ਬਣਾਵਾਂਗੇ ਇੱਕ ਵਾਰ। ਤੇ ਆਇਓ ਬਾਬੇ ਨਰਾਂ ਕੋ, ਜਿਹੜੇ ਨਰ ਬਾਜ਼ੀਆਂ ਛੱਡਣੇ ਬਾਈ ਕਿੰਨੇ ਪਏ ਆਪਣੇ ਕੋਲ ਨਰ ਬਾਈ? ਇੱਕ ਤਾਂ ਆਹ ਹੀ ਪਿਆ, ਠੀਕ ਆ। ਇਹ ਛੱਡ ਲਾਣਾ, ਮੈਂ ਨਾ ਵੀ ਜੋੜੇ ਲਾਇਆ ਨਾ, ਇਹ ਛੱਡ ਲਾਣੇ, ਜੇ ਲਾ ਵੀ ਦਿੱਤਾ ਤੇ ਕੋਈ ਚੱਕਰ ਨਹੀਂ, ਠੀਕ ਆ। ਤੇ ਦੋ ਤਾਂ ਆ ਹੀ ਬੈਠੇ ਆ, ਆ ਵੀ ਛੱਡਾਂਗੇ ਆ, ਰੱਤਾ ਵੀ ਛੱਡਾਂਗੇ। ਇੱਕ ਉਹ ਪਰਾਂ ਰੱਤਾ ਬੈਠਾ, ਇੱਕ ਉਹ ਗੁੜਕੰਡਿਆ ਥੱਲੇ ਬੱਚਾ, ਠੀਕ ਆ। ਇੱਕ ਇੱਕ ਉਹ ਆਹ ਚੀਨਾ, ਆ ਵੀ ਚੀਨਾ ਛੱਡਾਂਗੇ ਬਈ, ਠੀਕ ਆ। ਇੱਕ ਉਹ ਲਾਲ ਪੋਟੇ ਵਾਲਾ ਥੱਲੇ ਬੈਠਾ, ਉਹ ਜਿਹੜਾ, ਉਹ ਵੀ ਛੱਡਾਂਗੇ। ਮਤਲਬ ਹੈਗੇ ਇਹਨਾਂ 'ਚ ਵੀ ਜਾਨਵਰ ਵਾਧੂ ਆ, ਦਸ ਬਾਰਾਂ ਕਬੂਤਰ ਛੱਡਣ ਵਾਲੇ ਬਈ ਹੈਗੇ ਆ। ਦਸ ਬਾਰਾਂ ਇਹਨਾਂ 'ਚ ਆ ਗਏ, ਫੇਰ ਕੁਛ ਇਹਨਾਂ 'ਚੋਂ ਚੱਕਣੇ ਵਾ, ਵੱਡੇ ਕਬੂਤਰਾਂ 'ਚੋਂ ਵੀ ਛੱਡਣੇ ਬਾਜ਼ੀਆਂ, ਜਿਹੜੇ ਬਾਜ਼ੀਆਂ ਜਿੱਤੇ ਜੁੱਤੇ ਆਪਾਂ ਰੋਕੇ ਹੋਏ ਨਾ, ਉਹ ਵੀ ਛੱਡਾਂਗੇ। ਇਹਨਾਂ ਦੇ ਵਿੱਚੋਂ ਦੋ ਤਿੰਨ ਮਨਾਰ ਉਹ ਵੀ ਚੱਕਣੇ ਆ। ਮਤਲਬ ਹੋ ਹੀ ਜਾਣੇ ਬਾਈ ਪੰਜਾਹ ਸੱਠ ਬੱਚੇ ਤਾਂ ਆਪਣੇ ਕੋਲ ਹੋ ਜਾਣੇ ਆ। ਤੇ ਜਿਹੜੇ ਇਹਨਾਂ ਚੋਂ ਬਾਈ ਜੋੜੇ ਲਾਉਣੇ, ਕਬੂਤਰ ਲਾਉਣ ਵਾਲੇ ਬਾਈ ਜੋੜੇ ਹਜੇ ਵੀ ਬਥੇਰੇ ਪਏ ਆ। ਜਿਹੜੇ ਤਾਂ ਆਪਣੇ ਵੱਡੇ ਜੋੜੇ ਆਪਾਂ ਹੁਣ ਤੋੜੇ ਆ ਬਾਈ, ਉਹ ਤਾਂ ਲਾਈਏ, ਠੀਕ ਆ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਜੋੜੇ ਲਾ ਦਈਏ ਆਪਾਂ, ਪਲਾ ਲੈਣੇ ਬਾਈ, ਆਪਾਂ ਨੂੰ ਏਡਾ ਕੋਈ ਸੀਨ ਨਹੀਂ ਹੁੰਦਾ। ਆਪਾਂ ਸਿਆਲਾਂ 'ਚ ਵੀ ਬੱਚੇ ਬੁੱਚੇ ਕਢਾ ਲਈਦੇ ਆ ਤੇ ਕਢਾ ਕੇ ਅਗਲੇ ਸਾਲ ਲਈ ਰੱਖ ਲਈਦੇ। ਬਾਈ ਚਾਂਸ ਜੇ ਕੰਮ ਨਾ ਆਉਣ ਨਾ, ਫਿਰ ਮਤਲਬ ਬੈਕਅਪ ਹੁੰਦਾ ਪਿੱਛੇ ਵੀ ਵੀਹ ਪੱਚੀ ਪਏ ਹੋਣ ਬੱਚੇ ਤੇ ਬੰਦੇ ਨੂੰ ਏਡਾ ਔਖ ਨਹੀਂ ਹੁੰਦਾ, ਪੰਦਰਾਂ ਵੀਹ ਹੋਰ ਕਢਾਵੇ ਤੇ ਬਾਜ਼ੀਆਂ ਛੱਡ ਹੋ ਜਾਂਦੀਆਂ ਕਿ ਨਹੀਂ। ਤੇ ਆ ਆਹ ਕਬੂਤਰ ਵੀ ਜੋੜੇ ਲਾਉਣ ਵਾਲਾ, ਤਕਰੀਬਨ ਹੀ ਬਾਈ ਜੋੜੇ ਲਾਉਣ ਵਾਲੀ ਆ ਕਬੂਤਰ ਸਾਰੇ। ਇਹਨਾਂ 'ਚ ਤਿੰਨ ਚਾਰ ਕਬੂਤਰ ਜਿਹੜੇ ਮੈਂ ਬਾਜ਼ੀਆਂ ਛੱਡਣੇ, ਉਹ ਵੀ ਛੱਡ ਦਾਂਗੇ। ਜਿਹੜੇ ਆਪਣੇ ਬਾਜ਼ੀਆਂ ਜਿੱਤੇ ਹੋਏ ਨਾ, ਉਹ ਕਬੂਤਰ ਕੱਢਣੇ ਆ ਬਾਈ, ਉਹ ਛੱਡਾਂਗੇ ਬਾਜ਼ੀਆਂ। ਤੇ ਆ ਬਾਈ ਕਈ ਬਾਈ ਪੁੱਛਦੇ ਹਨਾ, ਜਿਹੜੇ ਕਬੂਤਰ ਬਣਦੇ ਨਹੀਂ, ਬਣਦੇ ਨਹੀਂ। ਬਾਈ ਮਲੱਪਾਂ ਦੀ ਗੋਲੀ ਲਾਉਣ ਤੋਂ ਬਾਅਦ ਨਾ ਤਿੰਨ ਦਿਨ ਬਾਅਦ ਬਾਈ ਕੋਈ ਵੀ ਟੈਬਲੇਟ ਲਾ ਕੇ ਤਿੰਨ ਦਿਨ ਬਾਅਦ ਤੁਸੀਂ ਲਗਾਤਾਰ ਬਾਈ ਇੱਕ ਦਿਨ ਦਾ ਨਾਗਾ ਪਾ ਕੇ ਨਾ, ਜਿੱਦਾਂ ਮਤਲਬ ਇੱਕ ਕੈਪਸੂਲ ਇਹ ਆਪਾਂ ਉੱਦਾਂ ਅੱਠਾਂ ਕੁ ਕਬੂਤਰਾਂ ਨੂੰ, ਦਸਾਂ ਨੂੰ ਵੀ ਲਾ ਸਕਦੇ, ਅੱਠਾਂ ਨੂੰ ਵੀ ਲਾ ਸਕਦੇ ਇੱਕ ਕੈਪਸੂਲ, ਠੀਕ ਆ। ਤੁਸੀਂ ਪਾਣੀ 'ਚ ਮਿਕਸ ਕਰਕੇ ਲਾ ਦਿਓ। ਆਹ ਦਿਨਾਂ 'ਚ ਉੱਦਾਂ ਆਪਾਂ ਗਰਮੀਆਂ ਨੂੰ ਲੱਸੀ 'ਚ ਦਹੀਂ 'ਚ ਪਾ ਕੇ ਵੀ ਪਾਈਦਾ ਹੁੰਦਾ, ਵਧੀਆ ਕੰਮ ਕਰਦਾ ਹੈ ਨਾ, ਵਧੀਆ ਕਬੂਤਰ ਬਣ ਜਾਂਦੇ ਆ। ਬਾਈ ਚਾਂਸ ਬਾਈ ਫਿਰ ਵੀ ਆ ਜੇ ਆਹ ਦਿਨਾਂ 'ਚ ਤੁਸੀਂ ਲਾਉਣੇ ਆ ਨਾ, ਆਹ ਦਿਨਾਂ 'ਚ ਬਾਈ ਕੋਸੇ ਪਾਣੀ ਦੇ ਵਿੱਚ ਪਾ ਕੇ ਨਾ ਵੀ ਮਤਲਬ ਠੰਡਾ ਹੀ ਪਾ, ਜਿੱਦਾਂ ਆਪਾਂ ਮੋਟਰ ਦਾ ਤਾਜ਼ਾ ਪਾਣੀ ਭਰ ਲਈਏ, ਕੋਸਾ ਜਿਹਾ ਹੁੰਦਾ ਨਾ ਉਹ ਵਾਲਾ, ਅਤੇ ਉਹਦੇ ਵਿੱਚ ਬਾਈ ਇੱਕ ਕੈਪਸੂਲ ਘੋਲ ਲਓ, ਠੀਕ ਹੈ। ਇੱਕ ਕਬੂਤਰ ਦੇ ਹਿਸਾਬ ਨਾਲ ਦਸ ਐਮ ਐਲ ਪਾਣੀ ਲੈ ਲਓ ਅਤੇ ਇਹ ਦੇਣਾ ਸ਼ੁਰੂ ਕਰ ਦਿਓ, ਠੀਕ ਹੈ। ਅਤੇ ਇਹ ਤੁਸੀਂ ਘੱਟੋ ਘੱਟ ਬਾਈ ਦਸ ਦਿਨ ਦੇ ਲਓ, ਮਤਲਬ ਦਸ ਕੈਪਸੂਲ ਤੁਸੀਂ ਦੇਣੇ ਆ ਅਤੇ ਇੱਕ ਕੈਪਸੂਲ ਇਹ ਦਸਾਂ ਕਬੂਤਰਾਂ ਨੂੰ ਲੱਗਦਾ, ਉਸ ਹਿਸਾਬ ਨਾਲ ਡੋਜ਼ ਬਣਾ ਕੇ ਤੁਸੀਂ ਦਿਓ। ਅਤੇ ਇਹਦੇ ਨਾਲ ਬਾਈ ਕਬੂਤਰ ਜਿਹੜੇ ਨਹੀਂ ਬਣਦੇ, ਜਮਾਂ ਹੀ ਨਹੀਂ ਥੱਲਿਓ ਬਣਦੇ ਨਾ, ਉਹ ਵੀ ਕਬੂਤਰ ਬਾਈ ਬਣਨੇ ਸ਼ੁਰੂ ਹੋ ਜਾਣਗੇ। ਦਸ ਕੁ ਕੈਪਸੂਲ ਲੱਗ ਗਏ ਨਾ ਅਤੇ ਮਤਲਬ ਮਤਲਬ ਇੱਕ ਕੈਪਸੂਲ ਇੱਕ ਕਬੂਤਰ ਨੂੰ ਲੱਗਣਾ ਜੀ, ਦਸ ਵਾਰੀ ਲੱਗਣਾ ਆਹ ਕੈਪਸੂਲ ਇੱਕ ਵਾਰੀ। ਇੱਦਾਂ ਦੇ ਕੈਪਸੂਲ ਹੁੰਦੇ ਆ ਬਾਈ, ਠੀਕ ਆ। ਇਹ ਪੰਜ ਸੌ ਐਮ ਜੀ ਆ ਅਤੇ ਇੱਕ ਕਬੂਤਰ ਨੂੰ ਦਸ ਵਾਰੀ ਇੱਕ ਕੈਪਸੂਲ ਲੱਗ ਜਾਂਦਾ।
ਤੇ ਜਮਾ ਕਬੂਤਰ ਬਾਈ ਨਾ ਤੰਦਰੁਸਤ ਹੋ ਜਾਂਦੇ ਥੱਲੇ, ਜਿਹੜੇ ਜਮਾ ਹੀ ਨਹੀਂ ਨਾ ਬਣਦੇ ਆਪਾਂ ਕਹਿ ਲੈਂਦੇ, ਉਹ ਵੀ ਕਬੂਤਰ ਬਾਈ ਬਣਨ ਲੱਗ ਪੈਂਦੇ, ਠੀਕ ਆ। ਹੁਣ ਜਿੱਦਾਂ ਮੈਂ ਆਹ ਕਬੂਤਰਾਂ ਨੂੰ ਬਾਈ ਮੈਂ ਵੀ ਵਰਤਦਾ ਰਿਹਾ ਹਨਾ, ਪਹਿਲਾਂ ਆਪਣੇ ਪ੍ਰੋਬਲਮ ਆਈ ਸੀ ਤੁਹਾਨੂੰ ਪਤਾ, ਸਾਰੇ ਕਬੂਤਰਾਂ ਨੂੰ ਬਾਈ ਵਰਤਿਆ, ਠੀਕ ਆ, ਜਿੰਨੇ ਵੀ ਕਬੂਤਰ ਸੀਗੇ। ਤੇ ਆਹ ਆਪਣੀ ਮੋਟੂ ਦੀ ਭੈਣ, ਠੀਕ ਆ, ਇਹ ਇੱਕ ਦੋ ਵਾਰੀ ਛੱਡ ਕੇ ਦੇਖਣੀ, ਜੇ ਤਾਂ ਢਾਂਗੀ ਆ ਗਈ ਠੀਕ ਆ, ਤੇ ਜੇ ਢਾਂਗੀ ਚੜ੍ਹ ਗਈ ਤੇ ਫਿਰ ਛੱਡਣੀ ਆ ਇਹ, ਨਹੀਂ ਤਾਂ ਫਿਰ ਬਾਈ ਇਹ ਜੋੜੇ ਲਾ ਲੈਣੀ ਆ। ਇਹ ਮੋਟੂ ਦੀ ਭੈਣ ਆ ਬਈ। ਇੱਕ ਆਹ ਕਬੂਤਰੀ ਬਾਈ ਪੱਠੀ ਸੀਗੀ ਕਢਾਈ ਹਨਾ, ਤੇ ਇਹ ਵੀ ਆਪਣੇ ਕੋਲ ਇੱਦਾਂ ਹੀ ਪਈ ਆ। ਇਹਦਾ ਪਿਓ, ਇਹਦੇ ਮੇਰੇ ਹਿਸਾਬ ਨਾਲ ਆਪਣੇ ਕੋਲ ਮਾਂ ਮਾਂ ਹੈ ਨੀ ਗੀ, ਪਿਓ ਸ਼ਾਇਦ ਹੈਗਾ ਇਹਦਾ ਆਪਣੇ ਕੋਲ ਪਿਆ ਇਸ ਪੱਠੀ ਦਾ। ਮਾਂ ਮੈਂ ਦੇ ਦਿੱਤੀ ਸੀ ਇਹਨੂੰ, ਕੋਈ ਬਾਈ ਸੱਜਣ ਮਿੱਤਰ ਸੀਗਾ ਪਿਆਰ ਵਾਲਾ, ਤੇ ਉਹ ਲੈ ਗਿਆ ਸੀ ਆਪਣੇ ਕੋਲ, ਕਹਿੰਦਾ ਬੱਚੇ ਬੁੱਚੇ ਕਢਾ ਕੇ ਦੇ ਜੂੰਗਾ। ਤੇ ਫਿਰ ਮੈਂ ਮੰਗੀ ਵੀ ਨਹੀਂ, ਹਜੇ ਹੋਏ ਵੀ ਚਾਰ ਪੰਜ ਕੁ ਮਹੀਨੇ ਆ, ਕਢਾ ਲੈਂਦੇ ਉਹ ਹਜੇ, ਫੇਰ ਲਿਆ ਕੇ ਤੇ ਫੇਰ ਦੁਬਾਰਾ ਆਪਾਂ ਵੀ ਕਢਾ ਲਾਂਗੇ। ਇੱਕੋ ਹੀ ਪੱਠੀ ਆ ਕਢਾਈ ਸੀ ਆਪਾਂ ਲਾਲ ਚੀਨੀ ਆਹ ਵਾਲੀ, ਤੇ ਬਾਹਲੀ ਚੰਗੀ ਆ ਹਨਾ। ਤੇ ਗਾਂ ਇਹਨੂੰ ਵੀ ਤੋਰ ਲਾਂਗੇ, ਨਸਲ ਨੂੰ ਪਾ ਲਾਂਗੇ, ਇਹ ਛੱਡਣੀ ਤਾਂ ਹੈ ਨਹੀਂ ਬਾਈ। ਤੇ ਲਓ ਵੀ ਬਾਬਿਓ, ਹਾਈ ਬੱਚਾ ਰੈਡੀ ਹੋ ਗਿਆ ਹਨਾ। ਤੇ ਇਹ ਵੀ ਆਪਾਂ ਜਿਹੜਾ ਮਤਲਬ ਇੱਕੋ ਹੀ ਆਂਡਾ ਮਤਲਬ ਬਚਿਆ ਸੀ ਇਹਦਾ, ਤੇ ਇੱਕ ਆਂਡਾ ਖਰਾਬ ਹੋ ਗਿਆ ਸੀ ਪਹਿਲਾਂ ਤੋੜਤਾ ਸੀ ਜਦੋਂ ਆਪਾਂ ਜੋੜੇ ਨਵੇਂ ਨੁਵੇਂ ਲਾਏ ਸੀ ਨਾ, ਉਦੋਂ ਹੀ ਸ਼ਾਹ ਦੇ ਟੁੱਟੇ ਆ ਤੇ ਉਦੋਂ ਹੀ ਇਹਦੇ ਵੀ ਟੁੱਟ ਗਏ ਸੀ, ਠੀਕ ਆ। ਇਹਨਾਂ ਦਾ ਇੱਕ ਮਤਲਬ ਆਂਡਾ ਖਰਾਬ ਕਰਤਾ ਸੀ ਜਦੋਂ ਦਿੱਤਾ ਹੀ ਸੀ ਇਹਨਾਂ ਨੇ। ਤੇ ਆਹ ਬੱਚਾ ਇੱਕ ਪਲਿਆ ਬਈ, ਆਪਣੇ ਪੇ ਤੇ ਨਿਕਲਿਆ ਜਮਾਂ ਹੀ। ਇਹਦਾ ਪੇ ਵੀ ਮੈਂ ਤੁਹਾਨੂੰ ਦਿਖਾਉਣਾ, ਜਮਾਂ ਹੀ ਇਹਦਾ ਪੇ ਇਦਾਂ ਦਾ ਹੀ ਆ, ਸੇਮ ਹੀ। ਥੋੜ੍ਹਾ ਜਿਹਾ ਗੂੜਾ, ਇਹ ਵੀ ਗੂੜਾ ਹੋ ਜਾਊਗਾ ਉੱਦਾਂ, ਪਰ ਟਾਈਮ ਪਾ ਕੇ ਗੂੜਾ ਹੋਊਗਾ। ਆਪਣੇ ਸ਼ਾਹ ਹੁਣਾਂ ਨੇ ਬਈ ਆਹ ਖਾਨਾ ਮੰਨ ਲਿਆ, ਇਹ ਹੁਣ ਇੱਥੇ ਧਰੂਗੀ ਦੁਬਾਰਾ ਆਂਡੇ। ਚਲੋ ਵਧੀਆ ਉੱਪਰ ਆ ਗਈ ਹੈ ਨਾ। ਤੇ ਆਹ ਖਾਨਾ ਆਪਣਾ, ਆਹ ਸ਼ਾਹ ਜੋੜਾ ਬਈ ਆਪਣਾ, ਸ਼ੌਂਕ ਕਰ ਲਓ। ਉਹ ਸ਼ਾਹ ਬੈਠਾ ਪਿੱਛੇ, ਤੇ ਆਹ ਜਿਹੜੀ ਆਪਾਂ ਇਹਨਾਂ ਕਬੂਤਰੀ ਲਈ, ਇਹ ਡੰਡੇ ਵਾਲੇ ਦੀ ਭੈਣ ਆ ਬਈ। ਜਿਹੜੀ ਆ ਕਬੂਤਰੀ ਆ ਨਾ, ਇਹ ਡੰਡੇ ਵਾਲੇ ਦੀ ਭੈਣ ਆ, ਇਹ ਆਪਾਂ ਇਹਨਾਂ ਲਾਈ ਹੋਈ ਆ। ਤੇ ਹੁਣ ਦੇਖਦੇ ਆ ਗਾਂਹ ਬਾਈ ਜਦੋਂ ਨਿਕਲਦੇ ਫੇਰ ਆਂਡੇ ਮਿਲਾ ਧਰਨ ਤੇ ਅੱਜ ਭਲਕੇ ਆਂਡਾ ਧਰੂਗੀ ਇਹ, ਇੱਕ ਦੋ ਦਿਨ ਦੇ ਵਿੱਚ ਵਿੱਚ ਆਂਡੇ ਇਹਨੇ ਧਰ ਦੇਣੇ ਆ, ਤੇ ਫੇਰ ਬੱਚੇ ਇਹਦੇ ਬਾਈ ਕਢਾਵਾਂਗੇ ਆਪਾਂ। ਇਹ 'ਚ ਮਿੱਟੀ ਪਾ ਦਿੰਨੇ ਆ ਹੋਰ ਥੋੜ੍ਹੀ ਜਿਹੀ ਮੋਟੀ ਰੱਖ ਕੇ। ਮਿੱਟੀ ਪਾਈ ਹੁੰਦੀ ਉਹ ਨਿਕਲ ਜਾਂਦੀ ਵਿੱਚੋਂ, ਜਿੱਦਾਂ ਕਬੂਤਰ ਵਿੱਚ ਬਹਿੰਦੇ ਬੂੰਦੇ ਆ ਨਾ, ਤੇ ਮਿੱਟੀ ਸਾਈਡਾਂ ਤੋਂ ਫਿਰ ਨਾ ਹੋਇਆ ਨਾ ਕੁਛ। ਹੁਣ ਅਗਲੀ ਵਾਰੀ ਟੋਕਰੀਆਂ ਹੋਰ ਲਿਆਵਾਂਗੇ ਜਿਹਨਾਂ ਛੇਕ ਨਾ ਹੋਣ, ਬੰਦ ਛੇਕ ਵਾਲੀਆਂ ਟੋਕਰੀਆਂ ਲਿਆ ਕੇ ਲਾਵਾਂਗੇ ਬਾਈ ਸਾਰਿਆਂ ਲਈ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬਿਓ, ਤੁਹਾਡੇ ਕਮੈਂਟਾਂ ਦੇ ਜਵਾਬ ਦਈਏ, ਠੀਕ ਆ। ਕਈ ਬਾਈ ਆਪਾਂ ਨੂੰ ਪੁੱਛਦੇ ਖੂਨ ਵਧਾਉਣ ਵਾਲੀ ਜਾਂ ਕੋਈ ਦਵਾਈ ਕਿੱਦਾਂ ਮਤਲਬ ਕਿਹੜੀ ਲੈਣੀ ਆ ਹਨਾ। ਬਾਈ ਆਹ ਲਓ ਮੈਂ ਦਿਖਾਈ ਦਿੰਦਾ ਤੁਹਾਨੂੰ, ਆਹ ਆ ਬਾਈ, ਠੀਕ ਆ। ਆਹ ਆਪਾਂ ਖੂਨ ਵਧਾਉਣ ਤੋਂ ਆਹ ਦਵਾਈ ਮੈਂ ਵਰਤਦਾ ਹੁੰਦਾ, ਠੀਕ ਆ। ਲਾਲ ਜਿਹੇ ਰੰਗ ਦੀ ਹੁੰਦੀ ਆ ਇਹ, ਜਿੱਦਾਂ ਮਤਲਬ ਖੂਨ ਵਰਗੀ ਹੁੰਦੀ ਜਮਾਂ, ਜਿੱਦਾਂ ਆਪਣਾ ਬਲੱਡ ਦਾ ਰੰਗ ਹੁੰਦਾ ਨਾ, ਉੱਦਾਂ ਦੀ ਹੁੰਦੀ ਬਈ ਆਹ, ਠੀਕ ਆ। ਇਹ ਬਾਈ ਮੈਂ ਪੰਜ ਪੰਜ ਬੂੰਦਾਂ ਦਿੰਦਾ ਹੁੰਦਾ ਜੇ ਕਬੂਤਰ ਕਮਜ਼ੋਰ ਹੋ ਜੇ ਨਾ, ਜੇ ਲੱਗੇ ਵੀ ਯਾਰ ਖੂਨ ਦੀ ਕਮੀ ਲੱਗਦੀ ਆ, ਵੀ ਨਾ ਚਿੱਟੇ ਚੁੱਟੇ ਜਿਹੇ ਪੈਰ ਆ, ਮਤਲਬ ਪਤਾ ਲੱਗ ਜਾਂਦਾ ਯਾਰ ਕਬੂਤਰ ਦਾ ਵੀ ਖੂਨ ਦੀ ਕਮੀ ਆ ਹਨਾ। ਫਿਰ ਪੰਜ ਪੰਜ ਬੂੰਦਾਂ ਬਾਈ ਸਵੇਰੇ ਸ਼ਾਮ ਦੇਈ ਜਾਣੀਆਂ ਦੋ ਟਾਈਮ, ਆਹ ਦਸ ਕੁ ਦਿਨ ਦੇਣੀ ਆ, ਉਦੋਂ ਬਾਅਦ ਬੰਦ ਕਰ ਦੇਣੀ ਬਾਈ, ਜਮਾਂ ਸੈੱਟ ਹੋ ਜਾਂਦੇ ਇਹਦੇ ਨਾਲ ਹਨਾ।
ਤੇ ਇੱਕ ਬਾਈ ਨੇ ਹੋਰ ਪੁੱਛਿਆ ਸੀ ਆਪਾਂ ਨੂੰ, ਮੈਂ ਪਹਿਲਾਂ ਵੀ ਬਾਈ ਦੱਸਿਆ ਹੋਇਆ ਰੂਟੀਨ ਦੇ ਵਿੱਚ ਹਨਾ। ਹੁਣ ਮੈਂ ਬਾਈ ਕਿੰਨੇ ਹੀ ਮਤਲਬ ਕਮੈਂਟ ਜਿਹੜੀ ਵੀਡੀਓ ਦਾ ਜਵਾਬ ਦਿੱਤਾ ਹੁੰਦਾ ਬਾਈ, ਉਸੇ ਹਰੇਕ ਵੀਡੀਓ ਦੇ ਵਿੱਚ ਉਸੇ ਗੱਲਾਂ ਦਾ ਮੈਂ ਜਵਾਬ ਦਿੱਤਾ ਹੁੰਦਾ, ਜਿਹੜਾ ਮੈਨੂੰ ਉਹੀ ਮੁੜ ਕੇ ਬਾਈ ਤੁਸੀਂ ਉਹੀ ਜਵਾਬ ਫੇਰ ਪੁੱਛਦੇ ਆ ਹਨਾ। ਤੇ ਉਹ ਚੰਗਾ ਜਿਹਾ ਨਹੀਂ ਬਾਈ, ਤੁਸੀਂ ਨਵੇਂ ਨਵੇਂ ਪੁੱਛੋ, ਨਵੇਂ ਨਵੇਂ ਜਵਾਬ ਪੁੱਛੋ, ਠੀਕ ਆ, ਐ ਸੌਰੀ ਨਵੇਂ ਨਵੇਂ ਸਵਾਲ ਪੁੱਛੋ ਤੇ ਮੈਂ ਨਵੇਂ ਨਵੇਂ ਜਵਾਬ ਦੇਵਾਂ ਤੁਹਾਨੂੰ, ਠੀਕ ਆ। ਜੇ ਆਪਾਂ ਇੱਕੋ ਹੀ ਮੈਡੀਸਨ ਦਾ ਹੁਣ ਕਈ ਬਾਈ ਮੈਨੂੰ ਕਹਿੰਦੇ ਬਾਈ ਤੁਸੀਂ ਸਾਡੇ ਕਮੈਂਟ ਦਾ, ਬਾਈ ਮੈਂ ਵੀਡੀਓ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤਕਰੀਬਨ ਮੈਂ ਸਾਰੇ ਹੀ ਕਮੈਂਟਾਂ ਦੇ ਜਵਾਬ ਦਿੱਤੇ ਹੁੰਦੇ ਬਾਈ। ਤੁਸੀਂ ਜੋ ਸਕਿੱਪ ਕਰਕੇ ਅੱਗੇ ਪਿੱਛੇ ਦੇਖ ਲੈਂਦੇ ਆ ਨਾ ਵੀ ਹਾਂ ਮੇਨ ਮੇਨ ਚੀਜ਼ਾਂ ਦੇਖ ਲਈਏ, ਉੱਥੇ ਬਾਈ ਤੁਹਾਡੇ ਕਮੈਂਟ ਲੰਘ ਜਾਂਦੇ ਆ ਫਿਰ, ਠੀਕ ਆ। ਪੂਰੀ ਵੀਡੀਓ ਦੇਖਿਆ ਕਰੋ, ਠੀਕ ਆ, ਜਾਂ ਕਿ ਤੁਹਾਡੇ ਤੱਕ ਸਾਰੀਆਂ ਗੱਲਾਂ ਪਹੁੰਚੀ ਜਾਣ। ਮੈਂ ਕੱਲ੍ਹ ਵੀ ਬਈ ਕਈ ਬਾਈਆਂ ਨੇ ਜਿੱਦਾਂ ਪੁੱਛਿਆ ਸੀਗਾ ਹਨਾ ਵੀ ਜੋੜੇ ਬਾਰੇ ਜਾਂ ਕਿੱਦਾਂ ਵੀ ਮਤਲਬ ਜੇ ਬੰਦ ਹੋ ਜਾਣੇ ਜਾਂ ਕਿਹੜਾ ਕੀ ਦਈਏ ਕਿੱਦਾਂ ਵੀ, ਮਤਲਬ ਤਕਰੀਬਨ ਉਹ ਚੀਜ਼ਾਂ ਤਾਂ ਮੈਂ ਬਾਈ ਦੱਸਿਆ ਸੀ ਕੱਲ੍ਹ, ਉਹੀ ਕਮੈਂਟ ਮੈਨੂੰ ਵਾਰ-ਵਾਰ ਆਏ ਬਾਈ ਕੱਲ੍ਹ ਹਨਾ। ਚਲੋ ਮੈਂ ਉਹ ਨਹੀਂ ਦੱਸਣੇ ਤੁਹਾਨੂੰ ਕਿਹੜੇ ਕਿਹੜੇ ਸੀ, ਪਰ ਆਏ ਹਨਾ ਵਾਰ-ਵਾਰ। ਤੇ ਬਾਕੀ ਵੀਡੀਓ ਪੂਰੀ ਦੇਖਿਆ ਕਰੋ, ਤੁਹਾਡੇ ਤੱਕ ਬਾਈ ਕਮੈਂਟ ਪਹੁੰਚਦੇ ਆ। ਮੈਂ ਸਾਰੇ ਕਮੈਂਟਾਂ ਦੇ ਜਵਾਬ ਤਕਰੀਬਨ ਦਿੰਦਾ ਹੁੰਦਾ, ਬਸ ਜਿਹੜੀ ਤੁਸੀਂ ਸਕਿੱਪ ਕਰਕੇ ਲੰਘ ਜਾਂਦੇ ਆ ਉੱਥੇ ਤੁਹਾਡੇ ਕਮੈਂਟ ਲੰਘ ਜਾਂਦੇ ਬਾਈ। ਕਈ ਵੇਲੇ ਵੀਡੀਓ ਦੇ ਵਿੱਚ ਹੀ ਦਿੱਤੇ ਹੁੰਦੇ ਆ ਕੋਈ ਨਾ ਕੋਈ ਕਮੈਂਟ ਦਾ ਜਵਾਬ, ਕਈ ਵੇਲੇ ਮੈਂ ਇੱਦਾਂ ਜਿੱਦਾਂ ਆਪ ਬੋਲ ਕੇ ਦਿੰਦਾ ਹੁੰਦਾ ਲਾਈਵ ਬਹਿ ਕੇ ਹਨਾ, ਤੇ ਕਈ ਵੇਲੇ ਉੱਦਾਂ ਵੀ ਵੀਡੀਓ ਬਣਾਉਂਦਾ ਬਣਾਉਂਦਾ ਕਮੈਂਟਾਂ ਦੇ ਜਵਾਬ ਮੈਂ ਦੇ ਜਾਂਦਾ ਹੁੰਦਾ। ਤੇ ਆਹ ਇੱਕ ਦੋ ਬਾਈਆਂ ਨੇ ਪੁੱਛਿਆ ਸੀ ਹਨਾ ਬਾਈ ਆਹ ਵੈਰੀਵਨ ਦਾ ਟੀਕਾ ਆ ਤੇ ਆਹ ਟੈਰਾਮਾਈਸਿਨ ਦਾ ਟੀਕਾ, ਤਿੰਨ ਟੱਕ ਲੈਣੇ ਆਪਾਂ, ਜਿਹੜੀ ਸ਼ੂਗਰ ਦੀ ਸਿਰਿੰਜ ਹੁੰਦੀ ਆ ਨਾ, ਤਿੰਨ ਟੱਕ ਉਹਦੇ ਜਿਹੜੇ ਥੱਲੇ ਵਾਲੇ ਹੁੰਦੇ ਨਾ, ਤਿੰਨ ਟੱਕ ਕਾਲੇ ਰੰਗ ਵਾਲੇ, ਉਹ ਲੈਣੇ ਟੈਰਾ ਟੈਰਾਮਾਈਸਿਨ ਦੇ, ਤਿੰਨ ਟੱਕ ਲੈਣੇ ਬਾਈ ਵੈਰੀ ਵਨ ਦੇ, ਵੈਰੀ ਵਨ ਦੇ, ਠੀਕ ਆ। ਇਹ ਤਿੰਨੇ ਟੱਕ ਮਿਕਸ ਕਰਕੇ ਤੁਸੀਂ ਇੱਕ ਦਿਨ ਛੱਡ ਕੇ ਇਹ ਟੀਕਾ ਲਾਉਣਾ। ਜਿੱਦਾਂ ਅੱਜ ਲਾਤਾ, ਫਿਰ ਚਾਰ ਤੋਂ ਪੰਜ ਟੀਕੇ ਲਾ ਲਓ, ਜਮਾ ਸੈੱਟ ਹੋ ਜਾਂਦੇ ਬਾਈ Kabootar, ਠੀਕ ਆ। ਫੇਰ ਹਫ਼ਤੇ ਬਾਅਦ ਫੇਰ ਦੋ ਕੁ ਲਾ ਦਿਓ, ਫੇਰ ਹਫ਼ਤੇ ਬਾਅਦ ਦੋ ਕੁ ਲਾ ਦਿਓ, ਐਦਾਂ ਲਾਈ ਜਾਓ। ਪ੍ਰੋਪਰ ਜਿਹੜੀ ਕਮਜ਼ੋਰੀ ਆ Kabootar ਦੀ ਚੱਕ ਦਿਓ, ਠੀਕ ਆ। ਆਹ ਤਾਂ ਤਾਕਤਵਰ ਹੁੰਦਾ। ਇਹ ਜਿਹੜੇ ਟੀਕੇ ਲਾਉਣੇ, ਇਹ ਸਿਰਫ ਤਿੰਨ ਟੀਕੇ ਲਾਉਣੇ ਮਿਕਸ ਕਰਕੇ। ਉਦੋਂ ਬਾਅਦ ਜਦੋਂ ਵੀ ਆਹ ਲਾਉ- ਚਾਰ ਟੀਕੇ, ਜਿਹੜਾ ਆਪਣਾ ਕੋਰਸ ਆ ਨਾ ਚਾਰ ਟੀਕਿਆਂ ਦਾ, ਉਹ ਆਹ ਕਰਨਾ ਬਾਈ ਚਾਰ ਟੀਕਿਆਂ ਦਾ, ਇੱਕ ਦਿਨ ਛੱਡ ਕੇ ਵਾਲਾ। ਟੈਰਾਮਾਈਸਿਨ ਦਾ ਟੀਕੇ ਤਿੰਨ ਟੱਕ ਲੈਣੇ। ਜਦੋਂ ਚਾਰ ਟੀਕੇ ਪੂਰੇ ਹੋ ਗਏ, ਫਿਰ ਹਫ਼ਤੇ ਬਾਅਦ ਕੱਲਾ ਵੈਰੀ ਵਨ ਲਾਈ ਜਾਓ, ਵੈਰੀ ਵਨ ਕੱਲਾ ਲਾਈ ਜਾਓ। ਇੱਕ ਟੀਕਾ ਮੈਂ ਹੋਰ ਦੱਸਿਆ ਸੀ ਤੁਹਾਨੂੰ, ਠੀਕ ਆ, ਉਹ ਵੀ ਆਪਾਂ ਲਾ ਸਕਦੇ ਬਾਈ, ਉਹ ਤੁਹਾਨੂੰ ਪਤਾ ਹੋਣਾ ਹਨਾ, ਜਿਹੜਾ ਮੈਂ ਦਿਖਾਇਆ ਸੀ, ਹੁਣ ਪਤਾ ਨਹੀਂ ਮੈਂ ਕਿੱਥੇ ਰੱਖਤਾ ਹਨਾ, ਤੇ ਉਹ ਵੀ ਟੀਕਾ ਲਾ ਸਕਦੇ ਆ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਕਿ ਬਾਈ ਯਾਰ ਜੇ ਆਪਾਂ ਚਾਰ ਪੰਜ ਸਾਲ ਲਗਾਤਾਰ ਜੋੜਾ ਲੱਗਾ ਰਹਿੰਦੀ ਵੀ ਉਹ ਵੀ ਆਂਡਿਆਂ ਤੋਂ, ਬਾਈ ਉਹ ਤਾਂ ਆਂਡਿਆਂ ਤੋਂ ਬੰਦ ਹੋਣੀ ਆ। ਆਪਾਂ ਸਿਰਫ ਬਾਈ ਦੋ ਝੋਲੀਆਂ ਲਈਦੀਆਂ, ਜੋੜਾ ਤੋੜ ਦਈਦਾ, ਉਦੋਂ ਬਾਅਦ ਫੇਰ ਮਹੀਨੇ ਬਾਅਦ ਜੋੜਾ ਦੁਬਾਰਾ ਲਾਈਦਾ, ਲਗਾਤਾਰ ਦੋ ਝੋਲੀਆਂ ਲਈਦੀਆਂ। ਪਹਿਲਾ ਜੋੜਾ ਆਪਣਾ ਬੜਲੇ ਵਾਲੀ ਦਾ ਜਿਹੜਾ ਤਿੰਨ ਕਿ ਚਾਰ ਝੋਲੀਆਂ ਕੱਢ ਗਿਆ, ਨਹੀਂ ਤਾਂ ਕੋਈ ਵੀ ਬਾਈ ਸਿਰਫ ਦੋ ਝੋਲੀਆਂ। ਤੁਹਾਡੇ ਸਾਹਮਣੇ ਉੱਧਰ ਆਪਾਂ ਇਹ ਡੰਡਿਆਂ ਵਾਲੇ ਦੇ ਪਲਾਏ ਜਾਂ ਉਹਦੇ ਪਲਾਏ, ਸਿਰਫ ਦੋ ਦੋ ਝੋਲੀਆਂ, ਫਿਰ ਜੋੜੇ ਤੋੜਤੇ, ਠੀਕ ਆ। ਐਦਾਂ ਕਰਕੇ ਬਾਈ ਜੋੜੇ ਲਾਇਆ ਕਰੋ, ਜੋੜੇ ਤੋੜ ਦਿਆ ਕਰੋ, ਲੱਗਾ ਨਾ ਰਹਿਣ ਦਿਆ ਕਰੋ, ਤਾਂ ਵੀ ਫਿਰ ਕਮਜ਼ੋਰੀ ਆਉਣੀ ਬਾਈ, ਠੀਕ ਆ। ਬੱਚੇ ਪਾਲ ਪਾਲ ਕੇ ਕਮਜ਼ੋਰੀ ਆ ਕੇ ਆਂਡਿਆਂ ਤੋਂ ਬੰਦ ਹੋਣੇ ਹੀ ਹੋਣੇ ਆ, ਠੀਕ ਆ। ਤੇ ਇੱਕ ਬਾਈ ਦਾ ਬਾਈ ਹੋਰ ਕਮੈਂਟ ਆਇਆ ਸੀਗਾ ਬਾਈ ਜਿਹੜੇ ਆਪਾਂ ਦੋ ਹਜ਼ਾਰ ਛੱਬੀ ਨੂੰ ਕਬੂਤਰ ਛੱਡਣੇ ਆ, ਮੈਂ ਕੱਲ੍ਹ ਵੀ ਇਹਦਾ ਜਵਾਬ ਦਿੱਤਾ ਹੋਇਆ ਸੀ ਇੱਕ ਕਮੈਂਟ ਦਾ, ਠੀਕ ਆ। ਤੇ ਵੀ ਬਾਈ ਜਿਹੜੇ ਉਹਨੂੰ ਰਾਣੀ ਖੇਤ ਦੀ ਦਵਾਈ ਲਾ ਸਕਦੇ ਆ ਜਾਂ ਕਿੱਦਾਂ ਹਨਾ, ਬਾਈ ਮੈਂ ਕੱਲ੍ਹ ਵੀ ਦੱਸਿਆ ਸੀ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਬਾਈ ਉਹ ਨਹੀਂ ਲਾਉਣਾ, ਠੀਕ ਆ। ਰਾਣੀ ਖੇਤ ਦਾ ਜਿਹੜਾ ਟੀਕਾ ਆ ਉੱਡਣ ਵਾਲੇ ਕਬੂਤਰਾਂ ਨੂੰ ਨਾ ਲਾਇਓ ਜੇ ਪ੍ਰੋਬਲਮ ਹੈ ਨਹੀਂ ਤਾਂ, ਬਿਨਾਂ ਗੱਲ ਤੋਂ ਨਹੀਂ ਲਾਉਣਾ ਕੁਛ ਵੀ ਆਪਾਂ, ਠੀਕ ਆ। ਜਦੋਂ ਬਿਨਾਂ ਗੱਲ ਤੋਂ ਇੰਜੈਕਸ਼ਨ ਵਰਤਦੇ ਆ ਆਪਾਂ ਬਾਈ, ਉਹ ਕਬੂਤਰ ਗਰਮੀ ਨੂੰ ਪਾਣੀ ਨੂੰ ਜਾਊਗੇ ਤੁਹਾਡੇ, ਠੀਕ ਆ। ਕਈ ਵੀਰ ਕਹਿਣਗੇ ਗੱਲਾਂ ਹੀ ਹੁੰਦੀਆਂ, ਬਾਈ ਗੱਲਾਂ ਨਹੀਂ, ਗਰਮ ਵੈਕਸੀਨ ਜਿਹੜੀ ਤੁਸੀਂ ਆਪ ਹਿਸਾਬ ਲਾ ਲਓ ਜਿਹੜੀ ਆਪਾਂ ਫਰਿੱਜ ਦੇ ਵਿੱਚ ਹੀ ਰੱਖਣੀ ਆ, ਮਾੜੀ ਜਿਹੀ ਵੀ ਗਰਮੀ ਲੱਗਦੀ ਉਹ ਖਰਾਬ ਹੋ ਜਾਂਦੀ ਆ, ਠੀਕ ਆ। ਉਹ ਬਰਫ਼ ਦੇ ਨਾਲ ਹੀ ਰੱਖਣੀ ਆ, ਜਿਹੜਾ ਆਪਣਾ ਲਸੋਟਾ ਹੁੰਦਾ ਨਾ ਉਹ ਬਰਫ਼ ਦੇ ਨਾਲ ਹੀ ਰਹਿੰਦਾ। ਦਸ ਪੰਦਰਾਂ ਮਿੰਟ ਤੁਸੀਂ ਇੱਦਾਂ ਹੀ ਨੋਰਮਲ ਟੈਂਪਰੇਚਰ 'ਚ ਰੱਖ ਦਿਓ, ਟੀਕਾ ਵੇਸਟ ਆ, ਐਕਸਪਾਇਰੀ ਹੋ ਜਾਂਦਾ, ਖਰਾਬ ਹੋ ਜਾਂਦਾ। ਉਹ ਕਿੰਨਾ ਗਰਮ ਹੋਊਗਾ ਬਾਈ ਤੁਸੀਂ ਆਪ ਸਾ ਮਾੜਾ ਜਿਹਾ ਹਿਸਾਬ ਲਾਓ ਵੀ ਜਿਹਨੂੰ ਠੰਡ 'ਚ ਹੀ ਰੱਖਣਾ ਆਪਾਂ ਉਹ ਤੇ ਉਹੀ ਬਾਈ ਕਬੂਤਰਾਂ 'ਤੇ ਵੀ ਜਾ ਕੇ ਨੁਕਸਾਨ ਹੋਣਾ। ਜਦੋਂ ਬਾਜ਼ੀਆਂ ਆਉਂਦੀਆਂ ਨਾ ਬਾਈ, ਉਹ ਕਬੂਤਰ ਜਿੱਦਾਂ ਹੁਣ ਆਪਣੇ ਆ ਕਰੋਨਾ ਦੇ ਟੀਕੇ ਲੱਗੇ ਸੀ, ਕਈ ਬੰਦਿਆਂ ਨੂੰ ਤਾਂ ਬਾਈ ਉਹ ਉਹਨਾਂ ਸਾਹ ਦੀ ਪ੍ਰੋਬਲਮ ਆਉਣ ਲੱਗ ਪਈ, ਕਈਆਂ ਦੇ ਵਾਲ ਝੜ ਗਏ, ਕਈਆਂ ਨੂੰ ਕੁਛ। ਇੱਦਾਂ ਹੀ ਬਾਈ ਵੈਕਸੀਨ ਵੀ ਇਹੀ ਚੀਜ਼ ਆ, ਠੀਕ ਆ। ਕਬੂਤਰਾਂ 'ਤੇ ਬਾਈ ਗਰਮੀਆਂ ਨੂੰ ਇਹ ਆਪਣਾ ਸਾਈਡ ਇਫੈਕਟ ਦਿਖਾਊਗੀ ਕੋਈ ਵੀ। ਜਿਹੜੇ ਆਪਾਂ ਆਹ ਸਿਆਲਾਂ 'ਚ, ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਵਾਰ-ਵਾਰ, ਸਿਆਲਾਂ ਦੀ ਗੇਮ ਹੀ ਗਰਮੀਆਂ ਨੂੰ ਉੱਡਦੀ ਬਾਈ। ਸਿਆਲਾਂ ਨੂੰ ਤੁਸੀਂ ਕੀ ਪਾਇਆ ਕੀ ਨਹੀਂ ਪਾਇਆ, ਉਹ ਤੁਹਾਡਾ ਗਰਮੀ 'ਚ ਬਾਈ ਅੱਗੇ ਆਉਣਾ ਤੁਹਾਡੇ, ਜੋ ਵੀ ਤੁਸੀਂ ਕੀਤਾ ਹੋਊਗਾ। ਮੈਂ ਤਾਂ ਹੀ ਕਹਿੰਦਾ ਬਾਈ ਓਨੇ ਕੁ ਦਾਣੇ ਪਾਓ। ਜਿੱਦਾਂ ਮੈਂ ਦੱਸਦਾ ਹੁੰਦਾ ਬਾਈ, ਦਸ ਕਿੱਲੋ ਦਾਣੇ ਦੇ ਵਿੱਚ ਆਪਾਂ ਪਾਈਆ ਛੋਲੇ, ਪਾਈਆ ਦੂਜੀ ਲੈ ਲਈ ਸਰ੍ਹੋਂ ਅਤੇ ਪਾਈਆ ਬਾਈ ਲੈ ਲਏ ਆ ਸੋਇਆਬੀਨ ਦੀ ਦਾਲ, ਠੀਕ ਆ। ਪਾਈਆ ਛੋਲੇ, ਪਾਈਆ ਸੋਇਆਬੀਨ ਦੀ ਦਾਲ ਅਤੇ ਪਾਈਆ ਸਰ੍ਹੋਂ, ਇਹ ਤਿੰਨ ਕਣਕ ਦੇ ਵਿੱਚ ਮਿਕਸ ਕਰਕੇ ਪਾਈ ਜਾਓ ਬਾਈ, ਸਿਰਾ ਹੀ ਆ। ਫੀਡ ਲਿਆਓ ਜ਼ੀਰੋ ਨੰਬਰ ਚੂਚੇ ਵਾਲੀ ਜਿਹੜੀ ਆਪਾਂ ਪਾਉਂਦੇ ਆ, ਉਹ ਵਰਤ ਲਓ, ਰੋਟੀ ਚੂਰ ਕੇ ਪਾਓ, ਕਣਕ ਵੱਧ ਤੋਂ ਵੱਧ ਪਾਓ, ਕਣਕ ਨਾਲ ਹੀ ਵੇਟ ਬਣਨਾ। ਅਤੇ ਬਾਕੀ ਬਾਈ ਆਹ ਚੀਜ਼ਾਂ ਪਾਇਆ ਕਰੋ, ਖੂਨ ਦੀ ਕਮੀ ਕੁਮੀ ਨਹੀਂ ਆਉਂਦੀ। ਸੋਇਆਬੀਨ ਦੀ ਦਾਲ ਜਿਹੜੀ ਹੁੰਦੀ ਉਹ ਵੀ ਪ੍ਰੋਟੀਨ ਬਹੁਤ ਜ਼ਿਆਦਾ ਹੁੰਦਾ ਉਹ 'ਚ ਵੀ, ਠੀਕ ਆ। ਖੂਨ ਦੀ ਕਮੀ ਕੁਮੀ ਆਉਂਦੀ ਨਹੀਂ ਬਾਈ ਫਿਰ ਜਦੋਂ ਆਪਾਂ ਇੱਦਾਂ ਦੇ ਦਾਣਾ ਪਾਈ ਜਾਂਦੇ ਆ, ਠੀਕ ਆ। ਅਤੇ ਬਾਕੀ ਬਾਈ ਮੇਰੇ ਹਿਸਾਬ ਨਾਲ ਕਮੈਂਟਾਂ ਦੇ ਜਵਾਬ ਮੈਂ ਦੇ ਦਿੱਤੇ ਆ, ਥੋੜ੍ਹੇ ਵਾਲੇ ਕਮੈਂਟਾਂ ਦੇ ਜਵਾਬ ਅੱਜ ਰਹਿ ਗਏ ਆ, ਠੀਕ ਆ। ਕੰਮ ਲੇਟ ਹੋ ਜਾਣਾ ਉਹਦੇ ਕਰਕੇ ਉਨੇ ਕਮੈਂਟਾਂ ਦੇ ਜਵਾਬ ਦੇਵਾਂਗੇ। ਅਗਲੀ ਵੀਡੀਓ 'ਚ ਮੈਂ ਸਾਰੇ ਕਮੈਂਟਾਂ ਦੇ ਜਵਾਬ ਦੇ ਦੂੰਗਾ। ਤੇ ਠੀਕ ਆ ਬਾਈ, ਮਿਲਦੇ ਆ ਫਿਰ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਤੇ ਬਾਬਾ ਨਾਨਕ ਤੁਹਾਡੇ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ।